ਉਹੀ ਪ੍ਰਸ਼ਨ ਅਸੀਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਾਂਗੇ, ਪਰ ਹਾਲਾਂਕਿ ਸਾਨੂੰ ਇਹ ਪਤਾ ਵੀ ਸਾਨੂੰ ਜਵਾਬ ਤਾਂ ਮਿਲਣੇ ਨਹੀਂ, ਕਿਉਂਕਿ ਨਾ ਹੀ ਤਾਂ ਸੁਨੀਲ ਜਾਖੜ ਜੀ ਨੇ ਜਵਾਬ ਦਿੱਤੇ, ਨਾ ਹੀ ਕਿਸੇ ਨੁਮਾਇੰਦੇ ਨੇ ਜਵਾਬ ਦਿੱਤੇ। ਉਹ ਤਾਂ ਸਗੋਂ ਉਲਟਾ ਸਾਡੇ ਤੇ ਸਵਾਲ ਕਰ ਰਹੇ ਆ। ਕਿਤੇ ਤੁਸੀਂ ਪੀਸਫੁਲੀ ਖੜ੍ਹ ਜਾਓ, ਦੂਰ ਤੁਸੀਂ ਮਾਈਕ ਲਾ ਲਓ, ਅਸੀਂ ਦੂਜੇ ਪਾਸੇ ਖੜ੍ਹ ਜਾਂਦੇ ਆ। ਕੋਈ ਵੀ ਓਪਨ ਡਿਬੇਟ ਕਰ ਲੈਣ BJP ਵਾਲੇ। ਅਸੀਂ ਕੀ ਕਿਸਾਨ ਦੇਸ਼ ਦੀ ਸੇਵਾ ਨਹੀਂ ਕਰਦਾ? ਕੀ ਕਿਸਾਨ ਸਰਕਾਰ ਲਈ ਜਾਂ ਦੇਸ਼ ਲਈ ਨੌਕਰੀ ਨਹੀਂ ਕਰ ਰਿਹਾ? ਕਿਸਾਨ ਜੇ ਅੰਨ ਪੈਦਾ ਕਰ ਰਿਹਾ, ਕਿਹਦੇ ਲਈ ਪੈਦਾ ਕਰ ਰਿਹਾ? ਆਪਦੇ ਦੇਸ਼ ਦੇ ਲੋਕਾਂ ਲਈ। ਸਰਕਾਰਾਂ ਸਾਨੂੰ ਸੜਕਾਂ ਤੇ ਲੈ ਕੇ ਆਉਂਦੀਆਂ, ਸਰਕਾਰਾਂ ਸਾਨੂੰ ਰੇਲਵੇ ਟਰੈਕਾਂ ਤੇ ਲਿਜਾਂਦੀਆਂ, ਸਰਕਾਰਾਂ ਹੀ ਸਾਨੂੰ ਮਜਬੂਰ ਕਰਦੀਆਂ ਵੀ ਅਸੀਂ ਧਰਨੇ ਮੁਜ਼ਾਹਰੇ ਕਰੀਏ।
ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਉਮੀਦਵਾਰਾਂ ਦੇ ਪ੍ਰਚਾਰ ਲਈ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਪੰਜਾਬ ਆ ਰਹੇ ਨੇ 23-24 ਮਈ ਨੂੰ। ਲੇਕਿਨ ਹੁਣ ਇਸ ਨੂੰ ਲੈ ਕੇ ਕਿਸਾਨਾਂ ਨੇ ਵੀ ਲਾਮਬੰਦ ਹੋਣਾ ਸ਼ੁਰੂ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਨੇ ਅੱਜ ਐਸਕੇਐਮ ਨੇ ਖਾਸ ਤੌਰ ਤੇ ਜਗਰਾਉਂ ਦੇ ਵਿੱਚ ਮਹਾ ਪੰਚਾਇਤ ਰੈਲੀ ਰੱਖੀ ਹੈ ਔਰ ਇਹ ਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਕਿੰਨਾ ਵੱਡਾ ਇਕੱਠ ਜਿਹੜਾ ਅੱਜ ਇਸ ਰੈਲੀ ਦੇ ਵਿੱਚ ਹੋਇਆ। ਔਰ ਅੱਜ ਨਵੀਂ ਸਟ੍ਰੈਟਜੀ ਬਣਾਈ ਜਾ ਰਹੀ ਹੈ ਕਿ ਕਿਸ ਤਰੀਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਦਾ ਪ੍ਰਚਾਰ ਕਰਨ ਪਹੁੰਚਣਗੇ, ਨਵੀਂ ਸਟ੍ਰੈਟਜੀ ਕੀ ਹੋਏਗੀ, ਕਿਸ ਤਰ੍ਹਾਂ ਸਵਾਲ ਜਵਾਬ ਹੋਣਗੇ, ਸਾਡੇ ਨਾਲ ਜਾਣਕਾਰੀ ਦੇਣਗੇ ਐਸਕੇਐਮ ਤੋਂ ਰਵਨੀਤ ਬਰਾੜ ਜਿਹੜੇ ਨੇ ਕਿਸਾਨ ਆਗੂ ਮੌਜੂਦ ਨੇ। ਬਰਾੜ ਜੀ, ਜਿਵੇਂ ਹੁਣ ਨਵੀਂ ਸਟ੍ਰੈਟਜੀ ਅੱਜ ਤੁਸੀਂ ਬਣਾ ਰਹੇ ਹੋ, ਕੀ ਤਰੀਕਾ ਅਪਣਾ ਰਹੇ ਹੋ? ਇਸ ਤੋਂ ਪਹਿਲਾਂ ਹਾਲਾਂਕਿ BJP ਉਮੀਦਵਾਰਾਂ ਦਾ ਘਿਰਾਵ ਤੁਸੀਂ ਕਰ ਰਹੇ ਸੀ।
ਦੇਖੋ, ਅਸੀਂ ਐਸਕੇਐਮ ਦੀ ਜੋ ਨੀਤੀ ਪਹਿਲਾਂ ਬਣਾਈ ਹੈ ਵੀ ਪੀਸਫੁਲੀ ਪ੍ਰੋਟੈਸਟ ਕਰਨਾ ਹੈ, ਅਸੀਂ ਹੁਣ ਵੀ ਪੀਸਫੁਲੀ ਪ੍ਰੋਟੈਸਟ ਕਰਾਂਗੇ। ਜਦੋਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਆਉਣਗੇ, ਅਸੀਂ ਕਾਲੇ ਝੰਡੇ ਲੈ ਕੇ ਰੋਡ ਦੀ ਸਾਈਡ ਤੇ ਖੜਾਂਗੇ, ਜੋ ਐਸਕੇਐਮ ਨੇ ਡਿਸਾਈਡ ਕੀਤਾ। ਦੂਸਰਾ, ਅਸੀਂ ਜਿਹੜਾ BJP ਜਿੰਨੇ ਵੀ ਨੁਮਾਇੰਦੇ ਸੀ ਉਹਨਾਂ ਨੂੰ ਅਸੀਂ 11 ਪ੍ਰਸ਼ਨ ਪੁੱਛੇ ਸੀ, ਉਹੀ ਪ੍ਰਸ਼ਨ ਅਸੀਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਾਂਗੇ, ਪਰ ਹਾਲਾਂਕਿ ਸਾਨੂੰ ਇਹ ਪਤਾ ਵੀ ਸਾਨੂੰ ਜਵਾਬ ਤਾਂ ਮਿਲਣੇ ਨਹੀਂ, ਕਿਉਂਕਿ ਨਾ ਹੀ ਤਾਂ ਸੁਨੀਲ ਜਾਖੜ ਜੀ ਨੇ ਜਵਾਬ ਦਿੱਤੇ, ਨਾ ਹੀ ਕਿਸੇ ਨੁਮਾਇੰਦੇ ਨੇ ਜਵਾਬ ਦਿੱਤੇ। ਉਹ ਤਾਂ ਸਗੋਂ ਉਲਟਾ ਸਾਡੇ ਤੇ ਸਵਾਲ ਕਰ ਰਹੇ ਆ। ਅਸੀਂ ਫਿਰ ਵੀ ਪ੍ਰੈਸ ਕਾਨਫਰੰਸ ਕਰਕੇ ਸਮੇਂ-ਸਮੇਂ ਤੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇ ਰਹੇ ਹਾਂ, ਪਰ ਉਹਨਾਂ ਨੇ ਅਜੇ ਤੱਕ ਸਾਡੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ।
ਤੁਸੀਂ ਉਮੀਦਵਾਰਾਂ ਦੀ ਗੱਲ ਕਰ ਰਹੇ ਸੀ ਕਿ ਉਮੀਦਵਾਰ ਜਿਹੜੇ ਨੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ। ਹੰਸਰਾਜ ਹੰਸ ਕਹਿੰਦੇ ਕਿ ਮੈਂ ਤਾਂ ਕਈ ਵਾਰ ਸ਼ਾਂਤੀਪੂਰਵਕ ਤਰੀਕੇ ਨਾਲ ਖੜਿਆ, ਲੇਕਿਨ ਮੇਰਾ ਘਿਰਾਵ ਤੇ ਮੇਰੇ ਤੇ ਜਿਹੜੇ ਸਵਾਲ ਨੇ ਉਹ ਬੜੇ ਬੁਰੇ ਤਰੀਕੇ ਨਾਲ ਮੈਨੂੰ ਘੇਰਿਆ ਜਾਂਦਾ ਔਰ ਮੈਨੂੰ ਟਾਰਗੇਟ ਕੀਤਾ ਜਾਂਦਾ ਹੈ।
ਅਸੀਂ ਉਹਨਾਂ ਨੂੰ ਸੌਖਾ ਜਿਹਾ ਤਰੀਕਾ ਦੱਸਦੇ ਹਾਂ, ਜਿਹੜੇ ਸਾਡੇ 11 ਸਵਾਲ ਹੈ ਉਹਨਾਂ ਦਾ ਜੇ ਤੁਸੀਂ ਬੋਲ ਕੇ ਜਵਾਬ ਨਹੀਂ ਦੇਣਾ ਤਾਂ ਸਾਨੂੰ ਲਿਖਤ ਜਵਾਬ ਦੇ ਦਿਓ। ਜੇ ਤੁਸੀਂ ਚਾਹੁੰਦੇ ਆ ਵੀ, ਜੇ ਕਹਿੰਦੇ ਆ ਵੀ ਮੈਂ ਗੱਲ ਕਰਨ ਜਾਂਦਾ, ਮੈਨੂੰ ਉਹ ਗੱਲ ਨਹੀਂ ਕਰਨ ਦਿੰਦੇ, ਤੁਸੀਂ ਐਂ ਕਰੋ, ਜਿਵੇਂ ਅਸੀਂ ਪੈਂਫਲੇਟ ਜਾਰੀ ਕੀਤਾ ਤੁਸੀਂ ਵੀ ਪੈਂਫਲੇਟ ਜਾਰੀ ਕਰ ਦਿਓ, ਸਾਡੇ ਪ੍ਰਸ਼ਨਾਂ ਦੇ 11 ਦੇ ਉੱਤਰ ਦੇ ਦਿਓ। ਕਿਤੇ ਤੁਸੀਂ ਪੀਸਫੁਲੀ ਖੜ੍ਹ ਜਾਓ, ਦੂਰ ਤੁਸੀਂ ਮਾਈਕ ਲਾ ਲਓ, ਅਸੀਂ ਦੂਜੇ ਪਾਸੇ ਖੜ੍ਹ ਜਾਂਦੇ ਹਾਂ। ਕੋਈ ਵੀ ਓਪਨ ਡਿਬੇਟ ਕਰ ਲੈਣ BJP ਵਾਲੇ। ਅਸੀਂ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ ਸੀਗਾ, ਓਪਨ ਡਿਬੇਟ ਲਈ ਸਾਨੂੰ ਸੱਦਾ ਦੇ ਦੇਣ, ਆਪਦਾ ਸਾਰਾ ਮੰਚ ਲਾ ਲੈਣ, ਅਸੀਂ ਉੱਥੇ ਆ ਜਾਂਦੇ ਹਾਂ, ਉੱਥੇ ਓਪਨ ਡਿਬੇਟ ਦੇ ਵਿੱਚ ਸਾਡੇ ਸਵਾਲਾਂ ਦੇ ਜਵਾਬ ਦੇ ਦੇਣ। ਸੋ ਸਾਡੇ ਕੋਲ ਅਸੀਂ ਤਾਂ ਖੁੱਲ੍ਹਾ ਪਿੜ ਦਿੱਤਾ, ਡਿਸਾਈਡ ਉਹਨਾਂ ਨੇ ਕਰਨਾ, ਬਾਲ ਉਹਨਾਂ ਦੀ ਕੋਰਟ 'ਚ ਆ ਹੁਣ।
ਅੱਛਾ, ਦੂਸਰਾ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਪੰਜਾਬ ਆਉਣਗੇ ਪ੍ਰਚਾਰ ਕਰਨ ਦੇ ਲਈ, ਤੁਸੀਂ ਉਹਨਾਂ ਦਾ ਵਿਰੋਧ ਕਰੋਗੇ ਆਪਣੇ ਤਰੀਕੇ ਨਾਲ, ਸ਼ਾਂਤਪੂਰਵਕ ਤਰੀਕੇ ਨਾਲ। ਤੁਸੀਂ ਸਵਾਲਾਂ ਦੇ ਜਵਾਬ ਲੈਣ ਦੀ ਵੀ ਗੱਲ ਕਰ ਰਹੇ ਹੋ। ਪੰਜਾਬ ਪੁਲਿਸ ਵੱਡੀ ਗਿਣਤੀ ਦੇ ਵਿੱਚ ਔਰ ਹੋਰ ਵੀ ਪੈਰਾਮਿਲਟਰੀ ਫੋਰਸਸ ਜਿਹੜੀ ਨੇ ਉਹ ਤੈਨਾਤ ਕਰ ਰਹੇ ਨੇ, ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਲੱਗਦਾ ਹੈ ਤੁਹਾਡੇ ਸਵਾਲ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਤੱਕ ਪਹੁੰਚਦੇ ਹੋਣਗੇ?
ਨਹੀਂ, ਦੇਖੋ, ਸਾਡੇ ਸਵਾਲ ਤਾਂ ਅਸੀਂ ਪਿਛਲੇ ਕਈ ਸਾਲਾਂ ਤੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਪਤਾ ਹੈ, ਕਿਉਂਕਿ 2014 ਦੇ ਵਿੱਚ ਉਹਨਾਂ ਨੇ ਕਿਹਾ ਸੀ ਮੈਨੂੰ ਪਤਾ ਹੈ ਕਿਸਾਨ ਦੀ ਕੀ ਮੁਸ਼ਕਲ ਹੈ, ਕੀ ਕਿਸਾਨ ਨੂੰ ਤਕਲੀਫਾਂ ਹੈ। 2019 ਦੇ ਵਿੱਚ ਫਿਰ ਉਹਨਾਂ ਨੇ ਇਹ ਕਿਹਾ ਵੀ ਅਸੀਂ ਜਿਹੜੀਆਂ ਕਿਸਾਨ ਦੀਆਂ ਜਿੰਨੀਆਂ ਮੁਸ਼ਕਲਾਂ ਉਹਨਾਂ ਦਾ ਅਸੀਂ ਹੱਲ ਕਰਾਂਗੇ। ਪਰ ਜਦੋਂ ਹੁਣ ਵਾਰ-ਵਾਰ ਉਹ ਭੱਜ ਰਹੇ ਇਹਨਾਂ ਗੱਲਾਂ ਤੋਂ, ਸਾਡੇ ਸਵਾਲ ਸਾਡੇ ਨਵੇਂ ਨਹੀਂ, ਸਾਡੇ ਸਵਾਲ ਪ੍ਰਿਯੰਕਾ ਮੈਮ ਉਹੀ ਹੈ, ਸਾਡੇ ਨਾਲ ਜਿਹੜੀਆਂ ਕਮਿਟਮੈਂਟਸ ਹੋਈਆਂ ਸੀ 2014 ਦੇ ਵਿੱਚ ਹੋਈਆਂ, ਫਿਰ 2019 ਦੇ ਵਿੱਚ ਹੋਈਆਂ, ਫਿਰ ਜਦੋਂ ਅਸੀਂ ਅੰਦੋਲਨ ਸਮਾਪਤ ਕਰਕੇ ਆਏ ਉਦੋਂ ਸਾਡੇ ਨਾਲ ਹੋਈਆਂ। ਸਾਡੀਆਂ ਤਾਂ ਉਹ ਕਮਿਟਮੈਂਟਸ ਆ, ਉਹਦੇ ਤੋਂ ਭਲੀ ਭਾਂਤੀ ਸਾਰੀ ਮੈਂ ਕਹਿੰਦਾ ਸਾਰਾ ਦੇਸ਼ ਵੀ ਜਾਣੂ ਆ ਤੇ BJP ਵੀ ਜਾਣੂ ਆ ਤੇ ਪ੍ਰਧਾਨ ਮੰਤਰੀ ਸਾਹਿਬ ਵੀ ਜਾਣੂ ਆ ਉਹਦੇ ਤੋਂ।
ਐਮਐਸਪੀ ਦੀ ਗੱਲ ਕਰ ਰਹੇ ਹੋ ਤੁਸੀਂ, ਐਮਐਸਪੀ ਪਹਿਲਾਂ ਤੋਂ ਹੀ ਮੁੱਦਾ ਰਿਹਾ, ਲੇਕਿਨ ਜਿਹੜਾ ਨਵਾਂ ਤੁਸੀਂ ਐਡ ਆਨ ਕੀਤਾ ਸੀ ਇਸ ਵਾਰ ਕਿ ਹਰ ਇੱਕ ਕਿਸਾਨ ਨੂੰ ਜਿਹੜੇ 60 ਸਾਲ ਤੋਂ ਉੱਪਰ ਦੇ ਨੇ ਉਹਨਾਂ ਨੂੰ 10,000 ਪੈਨਸ਼ਨ ਦਿੱਤੀ ਜਾਵੇ, ਇਹਦੇ ਤੇ ਉੱਤੇ ਤਾਂ ਕਾਂਗਰਸ ਵੀ ਐਗਰੀ ਨਹੀਂ ਹੈ।
ਦੇਖੋ, ਕਿਸਾਨ ਲਈ ਪੈਨਸ਼ਨ ਅਸੀਂ ਕਿਉਂ ਮੰਗ ਰਹੇ ਹਾਂ? ਕੀ ਕਿਸਾਨ ਦੇਸ਼ ਦੀ ਸੇਵਾ ਨਹੀਂ ਕਰਦਾ? ਕੀ ਕਿਸਾਨ ਸਰਕਾਰ ਲਈ ਜਾਂ ਦੇਸ਼ ਲਈ ਨੌਕਰੀ ਨਹੀਂ ਕਰ ਰਿਹਾ? ਕਿਸਾਨ ਜੇ ਅੰਨ ਪੈਦਾ ਕਰ ਰਿਹਾ, ਕਿਹਦੇ ਲਈ ਪੈਦਾ ਕਰ ਰਿਹਾ? ਆਪਦੇ ਦੇਸ਼ ਦੇ ਲੋਕਾਂ ਲਈ। ਜੇ ਦੇਸ਼ ਦੇ ਲੋਕਾਂ ਲਈ ਕੰਮ ਕਰਦੇ, ਜੇ ਕੋਈ ਸਰਕਾਰੀ ਬਾਬੂ ਆ ਉਹ ਦੇਸ਼ ਲਈ ਕੰਮ ਕਰ ਰਿਹਾ, ਗਵਰਨਮੈਂਟ ਲਈ ਕੰਮ ਕਰ ਰਿਹਾ।
ਟੈਕਸ ਪੇਅਰਸ ਵੀ ਇਸ ਤੇ ਸਵਾਲ ਖੜੇ ਕਰ ਰਹੇ ਹੈ।
ਦੇਖੋ, ਸਵਾਲ ਤਾਂ ਜਦੋਂ ਕਿਸਾਨ ਕੋਈ ਚੀਜ਼ ਮੰਗ ਲੇ, ਕਿਸਾਨ ਨੂੰ ਉਹ ਚਾਹੁੰਦੇ ਵੀ ਕਿਸਾਨ ਸਾਨੂੰ ਸਾਰਾ ਕੁਝ ਦੇ ਦੇ, ਦਾਣੇ ਵੀ ਦੇ ਦੇ, ਜਿਹੜੀ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ ਉਹ ਕਿਸਾਨ ਦੇ ਦੇ, ਪਰ ਕਿਸਾਨ ਸਾਡੇ ਤੋਂ ਮੰਗੇ ਕੁਛ ਨਾ। ਕਿਸਾਨ ਮੰਗ ਕੀ ਰਿਹਾ? ਕਿਸਾਨ ਇਹ ਮੰਗ ਰਿਹਾ ਵੀ ਮੈਨੂੰ ਡੀਜ਼ਲ ਤੇ ਸਬਸਿਡੀ ਦੇ ਦਿਓ, ਮੈਨੂੰ ਜਿਹੜੀ ਰੇਹਾਂ ਸਪਰੇਆਂ ਮੇਰੀਆਂ ਸਸਤੀਆਂ ਕਰ ਦਿਓ, ਮੇਰੇ ਬੱਚਿਆਂ ਨੂੰ ਪੜ੍ਹਾਈ ਮੁਫਤ ਕਰ ਦਿਓ, ਸਾਨੂੰ ਮੈਡੀਕਲ ਫੈਸਿਲਿਟੀਜ਼ ਦੇ ਦਿਓ, ਸਾਨੂੰ ਜਿਹੜੇ ਪੈਨਸ਼ਨ ਦੇ ਦਿਓ। 60 ਸਾਲ ਤੋਂ ਬਾਅਦ ਜੇ 60 ਸਾਲ ਮੇਰੇ ਬਜ਼ੁਰਗ ਖੜੇ ਆ, ਜੇ ਇਹਨਾਂ ਨੇ 60 ਸਾਲ ਹੱਡ ਤੋੜਵੀਂ ਮਿਹਨਤ ਕੀਤੀ ਤਾਂ ਅੱਜ ਆਪਾਂ ਲੋਕਾਂ ਬਾਕੀ ਦੇਸ਼ਾਂ ਕੋਲੋਂ ਮੰਗਣੋਂ ਹਟੇ ਆ। ਨਹੀਂ ਆਪਾਂ ਠੂਠਾ ਲੈ ਕੇ ਦੂਜੇ ਦੇਸ਼ਾਂ ਕੋਲੇ ਜਾਂਦੇ ਸੀ, ਮੰਗਣ ਜਾਂਦੇ ਸੀ। ਅੱਜ ਜੇ ਆਪਾਂ ਸੈਲਫ ਸਫੀਸ਼ੀਐਂਟ ਹੋਏ ਆ, ਉਹ ਸਾਡੀ ਬਦੌਲਤ ਨਹੀਂ, ਉਹ ਮੇਰੇ ਆ ਬਜ਼ੁਰਗਾਂ ਦੀ ਬਦੌਲਤ ਹੋਏ ਆ। ਅਸੀਂ ਤਾਂ ਅਜੇ ਨੌਜਵਾਨ ਆ, ਇਹ ਇਹਨਾਂ ਨੇ ਮਿਹਨਤ ਕੀਤੀ ਤਾਂ ਅਸੀਂ ਇੱਥੇ ਆਏ ਆ। ਕੀ ਇਹਨਾਂ ਦਾ ਹੱਕ ਨਹੀਂ ਬਣਦਾ ਵੀ ਪੈਨਸ਼ਨ ਲੈਣਾ? ਕਿੰਨੀ ਕੁ ਪੈਨਸ਼ਨ ਮੰਗ ਰਹੇ ਆ? ਦੂਸਰੀ ਗੱਲ, ਜੇ ਮੈਡੀਕਲ ਫੈਸਿਲਿਟੀ ਸਾਰੀ ਕੰਟਰੀ ਨੂੰ ਮਿਲ ਰਹੀਆਂ ਤੇ ਇਹਨਾਂ ਨੂੰ ਕਿਉਂ ਨਹੀਂ ਮਿਲ ਰਹੀਆਂ? ਜੇ ਅੱਜ ਕਿਚਨ ਦਾ ਐਕਸਪੈਂਸ ਵੱਧ ਰਿਹਾ ਦਿਨ ਬ ਦਿਨ ਤੇ ਸਾਡੇ ਵੱਸੋਂ ਬਾਹਰ ਹੋ ਰਿਹਾ, ਤਾਂ ਸਰਕਾਰ ਨੂੰ ਇਹਦੇ ਤੇ ਸੁਣਵਾਈ ਕਰਨੀ ਚਾਹੀਦੀ ਹੈ।
ਅੱਛਾ, ਦੂਸਰਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿਸਾਨਾਂ ਨੂੰ, ਹਾਲਾਂਕਿ ਪੈਨਸ਼ਨ ਦਾ ਤੁਸੀਂ ਜ਼ਿਕਰ ਕੀਤਾ, ਟੈਕਸ ਪੇਅਰ ਵੀ ਸਵਾਲ ਖੜੇ ਕਰ ਰਹੇ ਆ। ਇਸ ਤੋਂ ਇਲਾਵਾ ਜੇ ਕਿਸਾਨਾਂ ਦੀ ਮੰਗਾਂ ਦੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਸਰਕਾਰ ਆ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ। ਇਸ ਤੋਂ ਪਹਿਲਾਂ 70 ਸਾਲ ਜਦੋਂ ਕਾਂਗਰਸ ਸੀ ਉਦੋਂ ਹੀ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹ ਬਣੀ ਸੀ। ਕੀ ਸਵਾਲ ਤੁਹਾਨੂੰ ਲੱਗਦਾ ਇਕੁਅਲੀ ਕਾਂਗਰਸ ਨੂੰ ਵੀ ਉਨਾ ਬਣਦਾ? BJP ਕਹਿ ਰਹੀ ਹੈ ਕਿ ਇਸੇ ਕਰਕੇ ਅਸੀਂ ਕਹਿ ਰਹੇ ਕਿ ਕਾਂਗਰਸ ਤੋਂ ਮੋਟੀਵੇਟਿਡ ਧਰਨੇ ਲੱਗ ਰਹੇ ਹੈ।
ਨਹੀਂ, ਦੇਖੋ, ਕਾਂਗਰਸ ਨੂੰ ਵੀ ਸਾਡੇ ਸਵਾਲ ਹੋਏ ਆ। ਅਸੀਂ ਕਾਂਗਰਸ ਨੂੰ ਸਵਾਲ ਕੀਤਾ ਵੀ 2006 ਦੇ ਵਿੱਚ ਸਵਾਮੀਨਾਥਨ ਜੀ ਦੀ ਰਿਪੋਰਟ ਆ ਗਈ ਸੀ, 2014 ਤੱਕ ਉਹਨਾਂ ਦੇ ਟੇਬਲ ਤੇ ਰਹੀ ਹੈ, 8 ਸਾਲ ਉਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ। ਸਾਡੇ ਸਵਾਲ ਕੱਲੀ BJP ਤੋਂ ਨਹੀਂ, ਪਰ ਕੀ ਹੈ, BJP ਪਿਛਲੇ 10 ਸਾਲਾਂ ਤੋਂ ਸਰਕਾਰ ਦੇ ਵਿੱਚ ਸੀ। ਦੂਸਰੀ ਗੱਲ, BJP ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਵਾਅਦਾ ਖਿਲਾਫੀ ਕਵਾਂਗੇ ਅਸੀਂ। ਜਿਵੇਂ ਹੁਣ ਕਾਂਗਰਸ ਨੇ ਕਮਿਟਮੈਂਟ ਕੀਤੀ ਹੈ ਵੀ ਅਸੀਂ ਐਮਐਸਪੀ ਨੂੰ ਲੀਗਲ ਗਾਰੰਟੀ ਬਣਾਵਾਂਗੇ, ਕੱਲ ਨੂੰ ਜੇ ਕਾਂਗਰਸ ਫਾਰਮ ਕਰਦੀ ਹੈ ਗਵਰਨਮੈਂਟ ਤੇ ਜੇ ਉਹ ਸਾਡਾ ਵਾਅਦਾ ਨਹੀਂ ਪੂਰਾ ਕਰਦੀ, ਸਾਡਾ ਧਰਨਾ ਕਾਂਗਰਸ ਦੇ ਖਿਲਾਫ ਵੀ ਹੋਊਗਾ। ਸਾਡੀ ਕਿਸੇ ਨਾਲ ਨਿੱਜੀ ਲੜਾਈ ਨਹੀਂ, ਸਾਡੀ ਸਿਰਫ ਮੁੱਦਿਆਂ ਦੀ ਲੜਾਈ ਹੈ, ਸਾਡੀ ਆਰਥਿਕ ਲੜਾਈ ਹੈ। ਕਿਸਾਨ ਇੰਨਾ ਵਿਹਲਾ ਨਹੀਂ ਵੀ ਤੁਸੀਂ ਵੇਖੋ ਕਿੰਨੀ ਗਰਮੀ ਦੇ ਵਿੱਚ ਤੁਸੀਂ ਵੀ ਮੀਡੀਆ ਵੀ ਆਇਆ ਤੇ ਕਿਸਾਨ ਵੀ ਆਇਆ, ਕਿੰਨੀ ਦੂਰੋਂ ਪਿੰਡਾਂ ਤੋਂ ਚੱਲ ਕੇ ਆਏ, ਕੰਮਕਾਰ ਛੱਡ ਕੇ ਆਏ ਆ, ਗਰਮੀ ਦੇ ਵਿੱਚ ਆ ਕੇ ਇੱਥੇ ਬੈਠੇ। ਸਾਡਾ ਦਿਲ ਨਹੀਂ ਕਰਦਾ, ਅਸੀਂ ਵੀ ਚਾਹੁੰਦੇ ਹਾਂ ਵੀ ਕੂਲਰ ਲਾ ਕੇ, ਏਸੀ ਲਾ ਕੇ ਘਰਾਂ ਦੇ ਵਿੱਚ ਬੈਠ ਜਾਈਏ, ਪਰ ਉਹਦੇ ਲਈ ਸਰਕਾਰਾਂ ਜ਼ਿੰਮੇਵਾਰ ਹੈ। ਸਰਕਾਰਾਂ ਸਾਨੂੰ ਸੜਕਾਂ ਤੇ ਲੈ ਕੇ ਆਉਂਦੀਆਂ, ਸਰਕਾਰਾਂ ਸਾਨੂੰ ਰੇਲਵੇ ਟਰੈਕਾਂ ਤੇ ਲਿਜਾਂਦੀਆਂ, ਸਰਕਾਰਾਂ ਹੀ ਸਾਨੂੰ ਮਜਬੂਰ ਕਰਦੀਆਂ ਵੀ ਅਸੀਂ ਧਰਨੇ ਮੁਜ਼ਾਹਰੇ ਕਰੀਏ।
ਇੱਕ ਇਸ ਮੁੱਦੇ ਤੋਂ ਹਟਵਾਂ ਸਵਾਲ ਹੈ, ਅੱਜ ਕਿਸਾਨ ਆਗੂ ਲੱਖੋਵਾਲ ਜਿਹੜੇ ਨੇ ਉਹ ਸਟੇਜ ਸਾਂਝਾ ਕਰਦੇ ਹੋਏ ਨਜ਼ਰ ਆਏ। ਇਸ ਤੋਂ ਪਹਿਲਾਂ ਉਹ ਐਸਕੇਐਮ ਨਾਨ ਪੋਲੀਟੀਕਲ ਦਾ ਸਟੇਜ ਸਾਂਝਾ ਕਰ ਰਹੇ ਸੀ ਸ਼ੰਭੂ ਬਾਰਡਰ ਦੇ ਉੱਤੇ। ਹਾਲਾਂਕਿ ਤੁਸੀਂ ਕਹਿ ਦਿੰਦੇ ਹੋ ਹਮੇਸ਼ਾ ਹੀ ਵੀ ਇੱਕੋ ਹੀ ਸਾਡਾ ਮੁੱਦਾ ਹੈ, ਅਸੀਂ ਸਾਰੇ ਇੱਕ ਹਾਂ। ਲੱਗਦਾ ਹੈ ਕਿ ਹੁਣ ਐਸਕੇਐਮ ਤੇ ਐਸਕੇਐਮ ਨਾਨ ਪੋਲੀਟੀਕਲ ਜਿਹੜੀ ਇੱਕ ਹੋ ਸਕਦੀ, ਲੱਖੋਵਾਲ ਸਾਹਿਬ ਸਟੇਜ ਸਾਂਝੀ ਕਰ ਰਹੇ ਨੇ?
ਨਹੀਂ ਦੇਖੋ, ਅਸੀਂ ਸਾਰੇ ਹੈ ਤਾਂ ਇੱਕ ਹੀ, ਦੇਖੋ ਇੱਕ ਮਾਂ ਦੇ ਪੁੱਤ ਹਾਂ ਅਸੀਂ, ਕੰਮ ਕੀ ਕਿਸਾਨੀ ਲਈ ਕਰ ਰਹੇ, ਜੋ ਵੀ ਕੋਈ ਵੀ ਜਥੇਬੰਦੀ ਹੈ। ਕਈ ਵਾਰੀ ਇਹ ਹੋ ਜਾਂਦਾ ਵੀ ਮਾੜੇ ਮੋਟੇ ਪਰਿਵਾਰ ਦੇ ਵਿੱਚ ਡਿਫਰੈਂਸਿਸ ਆ ਜਾਂਦੇ ਆ, ਨਾ ਹੀ ਸਾਡੇ ਤੋਂ ਐਸਕੇਐਮ ਜਿਹੜਾ ਨਾਨ ਪੋਲੀਟੀਕਲ ਹੈ ਜਾਂ ਐਸਕੇਐਮ ਪੋਲੀਟੀਕਲ ਹੈ, ਜਿਵੇਂ ਰਾਜੇਵਾਲ ਸਾਹਿਬ ਹੋਰਾਂ ਦੀਆਂ 5 ਜਥੇਬੰਦੀਆਂ ਸੀ, ਉਹਨਾਂ ਨੇ ਵਿੱਚ ਸ਼ਮੂਲੀਅਤ ਕਰ ਲਈ। ਸਾਡਾ ਮਕਸਦ ਕੀ ਹੈ? ਕਿਸਾਨ ਤੇ ਮਜ਼ਦੂਰ ਦੀ ਆਵਾਜ਼ ਨੂੰ ਰਲ ਕੇ ਬੁਲੰਦ ਕਰਨਾ, ਉਹਨਾਂ ਦੀ ਜਿਹੜੀ
ਪਰ ਰਲ ਕੇ ਕਿਉਂ ਨਹੀਂ ਕੀਤੀ ਜਿਹੜੀ ਸਟੇਜਾਂ ਅਲੱਗ-ਅਲੱਗ ਕਿਉਂ ਹੋ?
ਨਹੀਂ ਦੇਖੋ, ਪਰਿਵਾਰ ਦੇ ਵਿੱਚ ਵੀ ਕਈ ਵਾਰੀ ਦੋ ਚੁੱਲ੍ਹੇ ਹੋ ਜਾਂਦੇ ਆ ਤੇ ਕਦੇ ਨਾ ਕਦੇ ਹੋ ਜਾਂਦਾ, ਫਿਰ ਜਦੋਂ ਵੱਡੇ ਬਜ਼ੁਰਗ ਬੈਠਦੇ ਆ ਫਿਰ ਦੁਬਾਰਾ ਇਕੱਠਾ ਵੀ ਹੋ ਜਾਂਦਾ ਪਰਿਵਾਰ।
ਉਮੀਦ ਕਰ ਲਈਏ ਕਿ ਛੇਤੀ ਇਕੱਠੇ ਹੋ ਜਾਓ ਇਲੈਕਸ਼ਨ ਤੋਂ ਪਹਿਲਾਂ?
ਬਿਲਕੁਲ ਇਕੱਠੇ ਹੋਵਾਂਗੇ, ਬਹੁਤ ਜ਼ਿਆਦਾ ਉਮੀਦ ਹੈ ਜਲਦ ਅਸੀਂ ਇਕੱਠੇ ਹੋ ਕੇ, ਕਿਉਂਕਿ ਅਸੀਂ ਉਡੀਕ ਕਰ ਰਹੇ ਹਾਂ ਵੀ 4 ਤਰੀਕ ਨੂੰ ਕੀ ਫੈਸਲਾ ਆਉਂਦਾ, ਕੀ ਆਵਾਮ ਫੈਸਲਾ ਕਰਦਾ, ਉਸ ਤੋਂ ਬਾਅਦ ਅਸਲੀ ਅਗਲੀ ਰਣਨੀਤੀ ਤੈਅ ਕਰਾਂਗੇ ਤੇ ਬਿਲਕੁਲ ਇੱਕ ਮੰਚ ਤੇ ਇਕੱਤਰ ਹੋ ਕੇ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ।
ਅੱਛਾ, ਇੱਕ ਆਖਰੀ ਸਵਾਲ ਹੈ ਰਵਨੀਤ ਜੀ, ਪ੍ਰਧਾਨ ਮੰਤਰੀ ਦੇ ਘਿਰਾਵ ਦੀ ਗੱਲ ਹੋ ਰਹੀ ਹੈ। ਪਿਛਲੀ ਵਾਰ ਜਦੋਂ ਅਸੀਂ ਦੇਖਿਆ, ਜਦੋਂ ਪਿਛਲੀ ਵਾਰ ਉਹਨਾਂ ਦਾ ਵਿਰੋਧ ਹੋਇਆ ਸੀ, ਉਹ ਕੇਸ ਹਾਲੇ ਤੱਕ ਚੱਲ ਰਿਹਾ ਔਰ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਉਹਨਾਂ ਦਾ ਨਾਮ ਆਇਆ ਸੀ। ਸੋ ਹੁਣ ਜੇਕਰ ਹੁਣ ਇਦਾਂ ਦੀ ਕੋਈ ਘਟਨਾ ਹੁੰਦੀ, ਤੁਹਾਨੂੰ ਲੱਗਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਕਾਂਡ ਦਾ ਨਾਮ ਹੈ ਉਹ ਕਿਸਾਨਾਂ ਸਿਰ ਚਲੇ ਜਾਏਗਾ?
ਨਹੀਂ ਦੇਖੋ, ਸਾਡਾ ਮਕਸਦ ਨਾ ਹੀ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਨੂੰ ਖਰਾਬ ਕਰਨਾ।
ਔਰ ਮਾਫ ਕਰਨਾ, ਮੈਂ ਐਡ ਔਨ ਕਰਦੀ ਹਾਂ, ਲੋਕ ਫਿਰ ਇਹ ਕਹਿ ਦਿੰਦੇ ਆ, ਕਹਿੰਦੇ ਜੇ ਕੇਂਦਰ ਨੇ ਮਾੜਾ ਮੋਟਾ ਫਾਇਦਾ ਪੰਜਾਬ ਦਾ ਕਰਨਾ ਤਾਂ ਕਿਸਾਨ ਹੋਣ ਨਹੀਂ ਦਿੰਦੇ।
ਨਹੀਂ ਦੇਖੋ, ਕਿਸਾਨ ਕਿਉਂ ਨਹੀਂ ਹੋਣ ਦਿੰਦਾ? ਕਿਸਾਨ ਤਾਂ ਚਾਹੁੰਦਾ ਪੰਜਾਬ ਦਾ ਫਾਇਦਾ ਹੋਵੇ। ਕਿਸਾਨ ਅੱਜ
ਉਹ ਵੀ ਪ੍ਰੋਜੈਕਟ ਨਾਲ ਹੀ ਲੈ ਗਏ ਸੀ ਮੋਦੀ ਜੀ।
ਦੇਖੋ, ਉਹ ਉਹਨਾਂ ਦੀ ਮਨਸ਼ਾ ਹੈ, ਜੇ ਕੋਈ ਪਰ ਕਿਸੇ ਨੇ ਪ੍ਰੋਜੈਕਟ ਦੇਣਾ ਤਾਂ ਜੇ ਉਹ ਸੈਟਲਾਈਟ ਥਰੂ ਵੀ ਲਾਂਚ ਕਰ ਸਕਦੇ ਸੀਗੇ ਜੇ ਕਰਨਾ ਹੁੰਦਾ, ਪਰ ਨਹੀਂ ਕਰਨਾ ਸੀ। ਉਹਨਾਂ ਨੇ ਸਿਰਫ ਇੱਕ ਕਿਸਾਨਾਂ ਦੇ ਸਿਰ ਫੋੜਨਾ ਸੀਗਾ, ਉਹਨਾਂ ਨੇ ਆਉਣਾ ਹੀ ਨਹੀਂ ਸੀ। ਹੁਣ ਵੀ ਅਸੀਂ ਕੋਈ ਰਸਤੇ ਨਹੀਂ ਰੋਕ ਰਹੇ, ਅਸੀਂ ਕਹਿੰਦੇ ਆਪਦੀ ਰੈਲੀ ਕਰੋ, ਕਿਉਂਕਿ ਉਹਨਾਂ ਨੇ ਤਾਂ ਆਉਣਾ ਹੈਲੀਕਾਪਟਰਾਂ ਤੇ ਹੈ, ਆ ਕੇ ਆਪਦੀ ਰੈਲੀ ਕਰਨ, ਪਰ ਅਸੀਂ ਸਵਾਲ ਜ਼ਰੂਰ ਪੁੱਛਾਂਗੇ, ਪੀਸਫੁਲ ਤਰੀਕੇ ਨਾਲ ਪੁੱਛਾਂਗੇ। ਸਾਨੂੰ ਜਿੱਥੇ ਪ੍ਰਸ਼ਾਸਨ ਕਹੂਗਾ ਅਸੀਂ ਉੱਥੇ ਬੈਠ ਜਾਂਗੇ, ਅਸੀਂ ਕਾਲੇ ਝੰਡੇ ਵਿਖਾਵਾਂਗੇ ਤੇ ਸਵਾਲ ਪੁੱਛਾਂਗੇ। ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਹੈ। ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਬਾਰੇ ਅਸੀਂ ਪੁੱਛਾਂਗੇ, ਜ਼ਰੂਰ ਪੁੱਛਾਂਗੇ।
ਪੰਜਾਬ ਸਰਕਾਰ ਦਾ ਵੀ ਵਿਰੋਧ ਰਹੇ ਹੋ ਜਾਂ ਸਿਰਫ ਕੇਂਦਰ?
ਬਿਲਕੁਲ, ਪੰਜਾਬ ਸਰਕਾਰ ਨੂੰ ਅਸੀਂ 11 ਪ੍ਰਸ਼ਨ ਜਾਰੀ ਕੀਤੇ ਆ ਪਿਛਲੀ ਸਾਡੀ ਜਿਹੜੀ ਪੀਸੀਸੀ, ਉਹਨਾਂ ਤੇ ਅਸੀਂ ਜਿਹੜੇ ਪਿੰਡਾਂ ਦੇ ਵਿੱਚ, ਦੇਖੋ ਹਰ ਪਿੰਡ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦੀ ਲੜਾਈ ਅੱਡ ਹੈ, ਤੇ ਉੱਥੇ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਲੋਕ ਇਕੱਤਰ ਹੁੰਦੇ ਆ, ਉਹ ਆਪਦੇ ਪਿੰਡ ਦੇ ਹਿਸਾਬ ਤੇ ਸਵਾਲ ਜ਼ਰੂਰ ਪੁੱਛ ਰਹੇ ਆ। ਇਹ ਕਿਸਾਨੀ ਅੰਦੋਲਨ ਦੀ ਦੇਣ ਹੈ। ਜੇ ਅੱਜ ਲੋਕ ਦੇ ਬੋਲਣ ਲੱਗ ਗਏ ਲੀਡਰਾਂ ਅੱਗੇ, ਕਿਸਾਨੀ ਅੰਦੋਲਨ ਨੇ ਇਹਨਾਂ ਨੂੰ ਖੜੇ ਕੀਤਾ। ਇਹ ਆਪਣੀ ਡੈਮੋਕ੍ਰੇਸੀ ਲਈ ਇੱਕ ਚੰਗਾ ਸਟੈਪ ਹੈ।
ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਸ਼ਾਂਤੀਪੂਰਵਕ ਤਰੀਕੇ ਨਾਲ ਵਿਰੋਧ ਕਰ ਰਹੇ, ਪਰ ਤੁਸੀਂ ਪਿੰਡਾਂ ਦੀਆਂ ਤਸਵੀਰਾਂ ਦੇਖੀਆਂ ਹੋਣੀਆਂ ਜਿਸ ਤਰੀਕੇ ਦਾ ਵਿਰੋਧ ਹੁੰਦਾ। ਹਾਲਾਂਕਿ ਤੁਸੀਂ ਕਹਿੰਦੇ ਹੋ ਸਾਰੀਆਂ ਪਾਰਟੀਆਂ ਦਾ ਕਰਾਂਗੇ, ਲੇਕਿਨ ਸਿਰਫ ਭਾਜਪਾ ਦਾ ਹੀ ਹੋ ਰਿਹਾ।
ਨਹੀਂ, ਦੇਖੋ ਅਸੀਂ ਸਵਾਲ ਪੁੱਛਣਾ ਚਾਹੁੰਦੇ, ਅਸੀਂ ਵਿਰੋਧ ਨਹੀਂ ਕਰ ਰਹੇ। ਸਾਡਾ ਸਵਾਲ ਪੁੱਛਣਾ ਨੈਤਿਕ ਅਧਿਕਾਰ ਹੈ, ਅਸੀਂ ਉਹ ਪੁੱਛਾਂਗੇ। ਅਸੀਂ ਆਮ ਆਦਮੀ ਪਾਰਟੀ ਤੋਂ ਵੀ ਸਵਾਲ ਪੁੱਛੇ ਹੈ, ਕਈ ਜਗ੍ਹਾ ਕਾਂਗਰਸ ਤੋਂ ਵੀ ਸਵਾਲ ਹੋਏ ਹੈ, ਕਈ ਜਗ੍ਹਾ ਅਕਾਲੀ ਦਲ ਤੋਂ ਵੀ ਸਵਾਲ ਹੋਏ।
ਹੰਸਰਾਜ ਹੰਸ ਜ਼ਿਆਦਾ ਦੁਖੀ ਨੇ।
ਨਹੀਂ, ਹੰਸਰਾਜ ਹੰਸ ਜੀ ਸਾਡੇ ਤਾਂ, ਅਸੀਂ ਤਾਂ ਉਹਨਾਂ ਦੇ ਸਾਡੇ ਤੋਂ ਬਹੁਤ ਵੱਡੇ ਆ ਉਮਰ 'ਚ, ਅਸੀਂ ਸਤਿਕਾਰ ਕਰਦੇ ਆ, ਪਰ ਉਹ ਜਿਹੜੇ ਲਫ਼ਜ਼ ਉਹ ਵਰਤ ਰਹੇ ਆ, ਉਹ ਕਦੇ ਵੀ ਆਪਾਂ ਆਪਦੇ ਭਾਈਚਾਰੇ 'ਚ ਨਹੀਂ ਵਰਤਾਂਗੇ, ਕਿਉਂਕਿ ਇਲੈਕਸ਼ਨ ਤਾਂ 1 ਤਰੀਕ ਨੂੰ ਖਤਮ ਹੋ ਜਾਣੇ, 4 ਨੂੰ ਰਿਜ਼ਲਟ ਆ ਜਾਣਾ। ਉਸ ਤੋਂ ਬਾਅਦ ਆਪਾਂ ਇਕੱਠੇ ਹੀ ਰਲ ਮਿਲ ਕੇ ਇਸ ਪੰਜਾਬ ਦੇ ਵਿੱਚ ਰਹਿਣਾ। ਆਪਾਂ ਭਾਈਚਾਰਕ ਸਾਂਝ ਆਪਦੀ ਖਰਾਬ ਨਾ ਕਰੀਏ। ਅਸੀਂ ਉਹਨਾਂ ਨੂੰ ਕਹਾਂਗੇ ਵੀ ਆਪਦੇ ਸ਼ਬਦ ਵਾਪਸ ਲੈਣ ਤੇ ਕਿਸਾਨਾਂ ਤੋਂ ਮਾਫੀ ਮੰਗਣ।
ਬਹੁਤ ਸ਼ੁਕਰੀਆ ਰਵਨੀਤ ਜੀ। ਸੋ ਅੱਜ ਮਹਾਪੰਚਾਇਤ ਰੈਲੀ ਜਿਹੜੀ ਹੈ ਜਗਰਾਉਂ ਦੇ ਵਿੱਚ ਕੀਤੀ ਜਾ ਰਹੀ ਹੈ। ਇੱਕ ਵਾਰ ਫਿਰ ਤੋਂ ਤਸਵੀਰਾਂ ਦਾ ਰੁਖ ਕਰਾਂਗੇ, ਜਿਸ ਤਰੀਕੇ ਇਸ ਰੈਲੀ ਦੇ ਵਿੱਚ ਜਿਹੜਾ ਵੱਡਾ ਇਕੱਠ ਹੈ ਉਹ ਕਿਸਾਨਾਂ ਦਾ ਉਮੜਿਆ ਹੋਇਆ, ਔਰ ਆਉਣ ਵਾਲੇ 23, 24 ਯਾਨੀ ਕਿ ਪਰਸੋਂ ਔਰ ਚੌਥ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਪੰਜਾਬ ਆ ਰਹੇ ਨੇ, ਔਰ ਪੰਜਾਬ ਆਉਣ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਨੇ ਉਹਨਾਂ ਨੇ ਆਪਣੀ ਸਟ੍ਰੈਟਜੀ, ਰਣਨੀਤੀ ਤੈਅ ਕਰ ਲਈ ਹੈ। ਕਾਲੇ ਝੰਡੇ ਲੈ ਕੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵਿਰੋਧ ਕਰਾਂਗੇ। ਹਾਲਾਂਕਿ ਵੱਡੀ ਮਾਤਰਾ ਦੇ ਵਿੱਚ ਪੁਲਿਸ ਤੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਉਹ ਤੈਨਾਤ ਹੋਣੀਆਂ ਸ਼ੁਰੂ ਹੋ ਗਈਆਂ ਨੇ। ਪਿਛਲੀ ਵਾਰ ਦੀ ਤਰ੍ਹਾਂ ਜੋ ਸੁਰੱਖਿਆ ਦੇ ਵਿੱਚ ਕੋਤਾਹੀ ਵਰਤੀ ਗਈ ਸੀ, ਉਸ ਨੂੰ ਦਰੁਸਤ ਕਰਨ ਦੀ ਪੰਜਾਬ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਹੁਣ ਭਲਕੇ ਦੇਖਣਾ ਹੋਏਗਾ ਕਿਸ ਤਰੀਕੇ ਕਿਸਾਨ ਆਪਣੇ ਇਸ ਮਿਸ਼ਨ ਦੇ ਵਿੱਚ ਸਫਲ ਹੁੰਦੇ ਨੇ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਭਾਜਪਾ ਉਮੀਦਵਾਰਾਂ ਦਾ ਪ੍ਰਚਾਰ ਕਰਨ ਦੇ ਵਿੱਚ ਪੰਜਾਬ 'ਚ ਸਫਲ ਹੁੰਦੇ ਨੇ। ਵੀਡੀਓ ਜਰਨਲਿਸਟ ਸੁਮੇ ਦੇ ਨਾਲ ਪ੍ਰਿਯੰਕਾ ਬਿੱਲੂ, Daily Post Punjab Haryana Himachal, ਜਗਰਾਉਂ।